ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਤਾਰੀਫ ਹੋ ਗੁਰੂ ਗੋਬਿੰਦ ਕੀ ਉਹ ਕਮ ਹੈ। ਆਸਾ ਦੀ ਵਾਰ ਮਗਰੋਂ ਗੁਰੂ ਪਾਤਸ਼ਾਹ ਨੇ ਸਿੰਘਾਂ ਨਾਲ ਮੋਰਚਾਬੰਦੀ ਸਾਂਝੀ ਕੀਤੀ। ਭਾਈ ਮਦਨ ਸਿੰਘ ਅਤੇ ਭਾਈ ਕਾਠਾ ਸਿੰਘ ਦਰਵਾਜ਼ੇ ਤੇ, ਉਹਨਾਂ ਦੇ ਸੱਜੇ ਤੇ ਖੱਬੇ ਚਾਰ-ਚਾਰ ਤੀਰ ਅੰਦਾਜ਼ ਸਨ। ਗੜ੍ਹੀ ਦੀਆਂ ਤਿੰਨੇ ਦਿਸ਼ਾਵਾਂ ਵਿੱਚ ਅੱਠ-ਅੱਠ ਤੀਰ ਅੰਦਾਜ਼, ਸਾਹਿਬਜ਼ਾਦੇ ਅਤੇ gurugobindsinghji ਤੇ ਕੁਝ ਸਿੱਖ ਮਮਟੀ ਤੇ ਸਨ। ਜੰਗੀ ਹਥਿਆਰਾਂ ਨਾਲ ਲੈਸ ਬੱਤੀ ਪਰਗਣਿਆਂ ਦੇ ਜਰਨੈਲਾਂ ਦੀ ਫੌਜ ਨਾਲ ਔਰੰਗਜ਼ੇਬ ਦੀ ਫੌਜ, ਵਜ਼ੀਰ ਖਾਨ ਦੀ ਫੌਜ, ਪਹਾੜੀ ਰਾਜਿਆਂ ਦੀ ਫੌਜ, ਕੁੱਲ ਮਿਲਾ ਕੇ ਗੜ੍ਹੀ ਨੂੰ ਚਾਰੋਂ ਪਾਸਿਓਂ ਦਸ ਲੱਖ ਦੀ ਫੌਜ ਨੇ ਘੇਰਾ ਪਾਇਆ ਹੋਇਆ ਸੀ। ਵਜ਼ੀਰ ਖਾਨ ਦੇ ਗੜ੍ਹੀ ਤੇ ਹਮਲੇ ਕਰਨ ਦਾ ਹੁਕਮ ਮੰਨ ਕੇ ਨਾਹਰ ਖਾਨ ਸਭ ਤੋਂ ਪਹਿਲਾਂ ਹਮਲਾ ਕਰਨ ਲਈ ਜਦੋਂ ਅੱਗੇ ਵਧਿਆ ਤਾਂ ਦਲਸ਼ੇਰ ਖਾਨ ਨੇ ਉਸ ਨੂੰ ਰੋਕ ਕੇ ਪਹਿਲਾਂ ਖੁਦ ਹਮਲਾ ਕਰਨ ਦਾ ਫੈਸਲਾ ਕੀਤਾ। ਮਮਟੀ ਤੋਂ ਜਦ ਦਸ਼ਮੇਸ਼ ਪਿਤਾ ਨੇ ਤੀਰ ਨਾਲ ਵਾਰ ਕੀਤਾ, ਦਲਸ਼ੇਰ ਖਾਨ ਘੋੜੇ ਤੋਂ ਡਿੱਗ ਪਿਆ ਅਤੇ ਉਸ ਦੀ ਸਾਰੀ ਫੌਜ ਡਰ ਕੇ ਪਿੱਛੇ ਹੋ ਗਈ। ਵਜ਼ੀਰ ਖਾਨ ਉਹਨਾਂ ਨੂੰ ਕੁਰਾਨ ਦੀ ਸਹੁੰ ਯਾਦ ਦਿਵਾਉਂਦਾ ਹੈ, ਜੋ ਉਹਨਾਂ ਨੇ ਆਪਣੇ ਮਨਸੂਬੇ ਕਿਸੇ ਵੀ ਹਾਲ ਪੂਰੇ ਕਰਨ 'ਚ ਖਾਧੀ ਸੀ। ਨਾਹਰ ਖਾਨ ਅੱਗੇ ਹੋ ਕੇ ਸੁਝਾਅ ਦਿੰਦਾ ਹੈ ਕਿ ਉਹ ਗੜ੍ਹੀ ਦੇ ਅੰਦਰ ਪੌੜੀ ਲਾ ਕੇ ਦਾਖਲ ਹੋਵੇਗਾ ਅਤੇ ਗੜ੍ਹੀ ਦਾ ਦਰਵਾਜ਼ਾ ਖੋਲ੍ਹ ਦੇਵੇਗਾ ਤਾਂ ਕਿ ਫੌਜ ਅੰਦਰ ਦਾਖਲ ਹੋ ਜਾਵੇ। ਪਰ ਜਦੋਂ ਪੌੜੀ ਲਾ ਕੇ ਨਾਹਰ ਖਾਨ ਚੜ੍ਹਨ ਲੱਗਾ, ਉਦੋਂ ਹੀ ਗੁਰੂ ਪਾਤਸ਼ਾਹ ਨੇ ਤੀਰ ਨਾਲ ਵਾਰ ਕਰ ਉਸ ਨੂੰ ਜ਼ਮੀਨ ਤੇ ਢੇਰੀ ਕਰ ਦਿੱਤਾ। ਉਸ ਉਪਰੰਤ ਮਹਿਮੂਦ ਗਨੀ ਖਾਨ ਪਿਛਲੇ ਪਾਸਿਓਂ ਗੜ੍ਹੀ ਵਿੱਚ ਦਾਖਲ ਹੋ ਕੇ ਗੁਰੂ ਸਾਹਿਬ ਤੇ ਹਮਲਾ ਕਰਨ ਦਾ ਸੁਝਾਅ ਦਿੰਦਾ ਹੈ, ਪਰ ਜਦੋਂ ਉਹ ਆਪਣੇ ਮਨਸੂਬੇ ਨੂੰ ਪੂਰਾ ਕਰਨ ਅੱਗੇ ਵੱਧਦਾ ਹੈ ਤਾਂ ਗੁਰੂ ਸਾਹਿਬ ਦੇ ਹਮਲੇ ਕਰਨ ਨਾਲ ਉਹ ਮੌਕੇ ਤੇ ਹੀ ਮਾਰਿਆ ਗਿਆ। ਖਵਾਜਾ ਖਿਜ਼ਰ ਖਾਨ, ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਭਰਾ, ਹੁਣ ਗੁਰੂ ਸਾਹਿਬ ਨੂੰ ਜਾਨੋਂ ਮਾਰਨ ਲਈ ਅੱਗੇ ਵੱਧਦਾ ਹੈ, ਪਰ ਜਦੋਂ ਗੜ੍ਹੀ ਦੇ ਸਾਹਮਣੇ ਆਉਂਦਾ ਹੈ ਤਾਂ ਗੁਰੂ ਸਾਹਿਬ ਆਪਣੇ ਕੰਨ ਤੱਕ ਤੀਰ ਖਿੱਚ ਕੇ ਜਦੋਂ ਮਾਰਨ ਲੱਗੇ ਤਾਂ ਉਹਨੇ ਕੰਧ ਦੇ ਓਹਲੇ ਸਿਰ ਕਰ ਲਿਆ। ਪਰ ਗੁਰੂ ਸਾਹਿਬ ਨੇ ਇਹ ਸਭ ਦੇਖ ਕੇ ਉਸ ਕਾਇਰ ਤੇ ਹਮਲਾ ਨਹੀਂ ਕੀਤਾ ਅਤੇ ਉਹ ਮੈਦਾਨੇ ਜੰਗ ਚੋਂ ਭੱਜ ਖਲੋਤਾ। ਗੁਰੂ ਸਾਹਿਬ ਨੇ ਇਸ ਕਾਇਰ ਦੇ ਜੰਗ ਦੇ ਮੈਦਾਨ ਵਿੱਚ ਮਰਦਾਂ ਵਾਂਗ ਨਾ ਲੜਨ ਬਾਰੇ ਔਰੰਗਜ਼ੇਬ ਨੂੰ ਜ਼ਫਰਨਾਮੇ ਵਿੱਚ ਕੁਝ ਇੰਜ ਜ਼ਿਕਰ ਕੀਤਾ ਹੈ ਕਿ ਆ ਖਵਾਜਾ ਮਰਦੂਦ ਸਾਏ ਦੀਵਾਰ, ਬਮੈਦਾਨੇ ਆਮਦ ਬਮਰਦਨ ਵਾਰ, ਦਰੇਗਾ ਅਗਰ ਰੋਏ ਓ ਦੀਦਮੇ, ਬਯਕ ਤੀਰ ਲਾਚਾਰ ਬਖਸ਼ੀਦਮੇ। ਨਾਹਰ ਖਾਨ, ਦਲਸ਼ੇਰ ਖਾਨ ਅਤੇ ਮਹਿਮੂਦ ਗਨੀ ਖਾਨ, ਜੋ ਔਰੰਗਜ਼ੇਬ ਦੀ ਫੌਜ ਦੇ ਵੱਡੇ ਜਰਨੈਲ ਸਨ, ਮੈਦਾਨੇ ਜੰਗ ਵਿੱਚ ਦਸ਼ਮੇਸ਼ ਪਿਤਾ ਦੇ ਹੱਥੋਂ ਮਾਰੇ ਗਏ।
ਵਜ਼ੀਰ ਖਾਨ ਅਤੇ ਸ਼ੇਰ ਮਹਿਮੂਦ ਖਾਨ ਸਾਰੇ ਪਾਸਿਓਂ ਹਮਲੇ ਕਰ ਰਹੇ ਸਨ, ਪਰ ਗੜ੍ਹੀ ਅੰਦਰ ਦਾਖਲ ਨਹੀਂ ਹੋ ਸਕੇ। ਫੌਜ ਘੇਰਾ ਤੰਗ ਕਰਦੀ ਗੜ੍ਹੀ ਦੇ ਨਜ਼ਦੀਕ ਪਹੁੰਚ ਰਹੀ ਸੀ। ਯੁੱਧ ਰਣਨੀਤੀ ਦੇ ਮੁਤਾਬਕ ਗੁਰੂ ਸਾਹਿਬ ਨੇ ਸ਼ਸਤਰਾਂ ਦੀ ਵਰਤੋਂ ਕਰਨ ਦਾ ਫੈਸਲਾ ਕੀਤਾ ਅਤੇ ਪੰਜ-ਪੰਜ ਸਿੰਘਾਂ ਦੇ ਜਥੇ ਨੂੰ ਮੈਦਾਨੇ ਜੰਗ ਵਿੱਚ ਭੇਜਣ ਦਾ ਫੈਸਲਾ ਕੀਤਾ। ਪਹਿਲਾ ਜੱਥਾ ਲੈ ਕੇ ਭਾਈ ਹਿੰਮਤ ਸਿੰਘ ਜੀ ਮੈਦਾਨੇ ਜੰਗ ਵਿੱਚ ਗਏ ਅਤੇ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਸੇ ਤਰ੍ਹਾਂ ਹੋਰ ਸਿੱਖ ਜੱਥਿਆਂ ਨੇ ਜੰਗ ਦੇ ਮੈਦਾਨ ਵਿੱਚ ਜੌਹਰ ਵਿਖਾਉਂਦਿਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਹੁਣ ਸਾਹਿਬਜ਼ਾਦਾ ਅਜੀਤ ਸਿੰਘ ਜੀ ਯੁੱਧ ਵਿੱਚ ਜਾਣ ਦੇ ਲਈ ਆਪਣੇ ਘੋੜੇ ਨਾਲ ਪਿਤਾ ਦਸ਼ਮੇਸ਼ ਕੋਲੋਂ ਆਗਿਆ ਲੈਣ ਆਉਂਦੇ ਹਨ। ਉਸ ਦ੍ਰਿਸ਼ ਨੂੰ ਅੱਲਾ ਯਾਰ ਖਾਨ ਜੋਗੀ ਵਰਣਨ ਕਰਦੇ ਹਨ। ਤਾਉਸ ਕੀ ਦੁਮ ਚਾਂਦ ਕੇ ਸੁਮ, ਮਾਰ ਕੀ ਸੂਰਤ, ਪਰ ਨਹੀਂ ਹੈ ਪਰ ਉੜਤਾ ਹੈ ਪਰਦਾਰ ਕੀ ਸੂਰਤ। ਭਾਵ ਉਸ ਦੀ ਪੂੰਛ ਮੋਰ ਵਰਗੀ ਲੰਬੀ ਅਤੇ ਚਮਕੀਲੀ, ਚੰਦਰਮਾ ਵਰਗੇ ਖੁਰ, ਸੱਪ ਵਰਗਾ ਫੁਰਤੀਲਾ, ਖੰਭ ਨਹੀਂ ਹਨ ਪਰ ਰਫ਼ਤਾਰ ਪੰਛੀ ਵਰਗੀ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਸਿਫਤ ਵਿੱਚ ਲਿਖਦੇ ਹਨ ਕਿ ਜਿਹੜੀ ਤੇਗ ਉਹਨਾਂ ਨੇ ਪਾਈ ਹੋਈ ਸੀ, ਇਸ ਮੁਖ ਤੋਂ ਮੈਂ ਕੀ ਤਾਰੀਫ ਕਰਾਂ, ਉਸ ਦੀ ਜੋ ਜ਼ੁਬਾਨ ਦੇ ਸ਼ਬਦਾਂ ਨਾਲੋਂ ਵੀ ਤੇਜ਼ ਚੱਲਦੀ ਸੀ। ਦਸ਼ਮੇਸ਼ ਪਿਤਾ ਤੋਂ ਆਗਿਆ ਮੰਗਣ ਉਪਰੰਤ ਭਾਈ ਤਾਨ ਸਿੰਘ ਨੇ ਬਾਬਾ ਅਜੀਤ ਸਿੰਘ ਜੀ ਨੂੰ ਮੈਦਾਨੇ ਜੰਗ ਵਿੱਚ ਨਾ ਭੇਜਣ ਦੀ ਬੇਨਤੀ ਕੀਤੀ, ਪਰ ਬਾਬਾ ਅਜੀਤ ਸਿੰਘ ਜੀ ਨੇ ਕਿਹਾ, ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਜੀਤਾ ਗਿਆ ਅਗਰ ਯੁੱਧ ਸੇ ਤੋ ਜੀਤਾ ਨਹੀਂ ਆਊਂਗਾ। ਭਾਵ ਨਾਮ ਮੇਰਾ ਅਜੀਤ ਹੈ, ਮੈਨੂੰ ਕੋਈ ਜਿੱਤ ਨਹੀਂ ਸਕਦਾ, ਪਰ ਜਿਸ ਤੋਂ ਮੈਂ ਜਿੱਤਿਆ ਜਾਣਾ ਹੈ ਉਹ ਹੈ ਮੌਤ, ਤੇ ਫੇਰ ਮੈਂ ਜਿਉਂਦਾ ਵਾਪਸ ਨਹੀਂ ਆਉਣਾ। ਸ਼ਹਾਦਤ ਵੱਲ ਇਸ਼ਾਰਾ ਕਰਦਿਆਂ ਕਲਗੀਧਰ ਪਿਤਾ ਨੇ ਭੱਤੇ ਵਿੱਚੋਂ ਤੀਰ ਬਖਸ਼ਿਸ਼ ਕੀਤੇ ਅਤੇ ਯੁੱਧ ਵਿੱਚ ਜਾਣ ਦੀ ਆਗਿਆ ਬਖਸ਼ੀ। ਉਹਨਾਂ ਦੇ ਨਾਲ ਬਾਕੀ ਦੇ ਚਾਰ ਸਿੰਘ ਭਾਈ ਦੇਵਾ ਸਿੰਘ, ਭਾਈ ਈਸ਼ਰ ਸਿੰਘ, ਭਾਈ ਮਕੰਦ ਸਿੰਘ, ਭਾਈ ਨੰਦ ਸਿੰਘ ਗਏ। ਮੈਦਾਨੇ ਜੰਗ ਵਿੱਚ ਪਹੁੰਚਦਿਆਂ ਬਾਬਾ ਅਜੀਤ ਸਿੰਘ ਜੀ ਨੇ ਤੀਰਾਂ ਦੀ ਵਰਖਾ ਕਰਦਿਆਂ ਦੁਸ਼ਮਣਾਂ ਦੇ ਆਹੂ ਲਾਹ ਦਿੱਤੇ। ਦਸ਼ਮੇਸ਼ ਪਿਤਾ ਗੜ੍ਹੀ ਚੋਂ ਦੇਖ ਰਹੇ ਸਨ। ਬਾਬਾ ਅਜੀਤ ਸਿੰਘ ਜੀ ਦੇ ਭੱਤੇ ਚੋਂ ਤੀਰ ਖਤਮ ਹੋ ਗਏ ਅਤੇ ਫਿਰ ਉਹਨਾਂ ਨੇ ਨੇਜਾ ਕੱਢਿਆ। ਉਹਨਾਂ ਦੇ ਸਾਹਮਣੇ ਉਸ ਵੇਲੇ ਅਨਵਰ ਖਾਨ ਆਇਆ, ਜੋ ਕਿ ਸਾਰੇ ਦਾ ਸਾਰਾ ਲੋਹੇ ਨਾਲ ਢੱਕਿਆ ਹੋਇਆ ਸੀ।
ਬਾਬਾ ਅਜੀਤ ਸਿੰਘ ਜੀ ਨੇ ਲੜਦੇ ਸਮੇਂ ਪੂਰੇ ਜ਼ੋਰ ਨਾਲ ਛਾਤੀ ਤੇ ਵਾਰ ਕੀਤਾ, ਜਿਸ ਨਾਲ ਬਰਛੀ ਲੋਹੇ ਨੂੰ ਚੀਰਦੀ ਹੋਈ ਛਾਤੀ ਨੂੰ ਪਾੜ ਗਈ ਅਤੇ ਅਨਵਰ ਖਾਨ ਉੱਥੇ ਹੀ ਮਰ ਗਿਆ, ਪਰ ਬਰਛੀ ਬਾਹਰ ਕੱਢਦਿਆਂ ਉਸ ਦਾ ਫਲ ਟੁੱਟ ਗਿਆ। ਫਿਰ ਬਾਬਾ ਅਜੀਤ ਸਿੰਘ ਜੀ ਨੇ ਤਲਵਾਰ ਹੱਥ ਵਿੱਚ ਲਈ, ਜਿਸ ਦਾ ਜ਼ਿਕਰ ਮਿਲਦਾ ਹੈ, ਬੋਲਾਦ ਜੇ ਬਰਕ ਹੈ ਤਲਵਾਰ ਨਹੀਂ ਹੈ, ਇਸ ਕਾਟ ਕਾ ਦੇਖਾ ਹਥਿਆਰ ਨਹੀਂ ਹੈ। ਭਾਵ ਦੁਸ਼ਮਣ ਕਹਿ ਰਿਹਾ ਹੈ ਕਿ ਇਹ ਤਲਵਾਰ ਨਹੀਂ, ਅਸਮਾਨੀ ਬਿਜਲੀ ਹੈ, ਇਸ ਦੇ ਨਾਲ ਦਾ ਕੋਈ ਹਥਿਆਰ ਨਹੀਂ ਹੈ। ਯੁੱਧ ਕਰਦੇ ਸਮੇਂ ਇੱਕ ਐਸਾ ਵਕਤ ਵੀ ਆਇਆ ਜਦੋਂ ਤਲਵਾਰ ਅੱਗਿਓਂ ਟੁੱਟ ਗਈ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਉਸ ਵਕਤ ਯੁੱਧ ਦੇ ਮੈਦਾਨ ਵਿੱਚੋਂ ਦਸ਼ਮੇਸ਼ ਪਿਤਾ ਵੱਲ ਤੱਕਿਆ, ਜਿਵੇਂ ਪੁੱਛ ਰਹੇ ਹੋਣ ਕਿ ਮੈਂ ਠੀਕ ਲੜਿਆ? ਜਦੋਂ ਦੁਸ਼ਮਣ ਨੇ ਵੇਖਿਆ ਕਿ ਉਹਨਾਂ ਦਾ ਸ਼ਸਤਰ ਟੁੱਟ ਗਿਆ ਹੈ, ਦੁਸ਼ਮਣ ਨੇ ਆਪਣਾ ਘੇਰਾ ਤੰਗ ਕਰ ਲਿਆ। ਸ਼ਾਇਦ ਜਲਾਲੂਦੀਨ ਦੇ ਪੋਤਰੇ ਨੇ ਸਾਹਿਬਜ਼ਾਦੇ ਦੇ ਪਿੱਠ ਤੇ ਵਾਰ ਕੀਤਾ, ਜਿਸ ਨਾਲ ਬਰਛੀ ਬਾਬਾ ਅਜੀਤ ਸਿੰਘ ਜੀ ਦੇ ਆਰ-ਪਾਰ ਹੋ ਗਈ, ਜਿਸ ਨਾਲ ਉਹ ਚੱਕਰ ਖਾ ਕੇ ਜ਼ਮੀਨ ਤੇ ਡਿੱਗ ਪਏ। ਜਦੋਂ ਕਲਗੀਧਰ ਪਿਤਾ ਨੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਸ਼ਹੀਦ ਹੁੰਦਿਆਂ ਵੇਖਿਆ ਤਾਂ ਅੱਲਾ ਯਾਰ ਖਾਂ ਜੋਗੀ ਨੇ ਵਰਣਨ ਕੀਤਾ ਕਿ ਉਹਨਾਂ ਸਾਹਮਣੇ ਦੁਨੀਆ ਦੀ ਤਵਾਰੀਖ ਘੁੰਮ ਗਈ। ਉਸ ਪਿਤਾ ਤੇ ਕੀ ਗੁਜ਼ਰੀ ਹੋਵੇਗੀ ਜਿਸ ਦਾ ਪੁੱਤ ਉਸ ਦੇ ਸਾਹਮਣੇ ਮੈਦਾਨੇ ਜੰਗ ਵਿੱਚ ਸ਼ਹੀਦ ਹੋਇਆ ਹੋਵੇ। ਅੱਲਾ ਯਾਰ ਖਾਂ ਜੋਗੀ ਕਹਿੰਦੇ ਹਨ ਕਿ ਯਾਕੂਬ ਦੇ ਵਿਛੋੜੇ, ਰਮਾਇਣ ਦੇ ਵਿੱਚ ਰਾਮ ਦੇ ਵਿਛੋੜੇ, ਮਹਾਭਾਰਤ ਵਿੱਚ ਅਰਜਨ ਦੇ ਪੁੱਤਰ ਦੇ ਵਿਛੋੜੇ ਦਾ ਵੈਰਾਗ ਤਵਾਰੀਖ ਦੱਸਦੀ ਹੈ, ਪਰ ਗੁਰੂ ਸਾਹਿਬ ਜੀ ਦਾ ਕੀ ਪ੍ਰਤੀਕਰਮ ਹੋਵੇਗਾ, ਮੈਂ ਦੇਖਾਂਗਾ। ਉਸ ਨੂੰ ਸੁਣਨ ਨੂੰ ਮਿਲਿਆ ਕਿ ਸ਼ਾਬਾਸ਼ ਪਿਸਰ, ਖੂਬ ਲੜੇ ਹੋ, ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ, ਜੋ ਕਿ ਦੁਨੀਆ ਦੀ ਕਿਸੇ ਤਵਾਰੀਖ ਵਿੱਚ ਸੁਣਨ ਨੂੰ ਨਹੀਂ ਮਿਲਦਾ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਸ਼ਹਾਦਤ ਮਗਰੋਂ ਬਾਬਾ ਜੁਝਾਰ ਸਿੰਘ ਜੀ ਦਸ਼ਮੇਸ਼ ਪਿਤਾ ਕੋਲ ਜੰਗ ਦੇ ਮੈਦਾਨ ਵਿੱਚ ਜਾਣ ਲਈ ਆਗਿਆ ਲੈਣ ਆਉਂਦੇ ਹਨ। ਉਹ ਕਹਿੰਦੇ ਹਨ ਕਿ ਭਾਈ ਸੇ ਬਿਛੜ ਕਰ ਹਮੇਂ ਜੀਣਾ ਨਹੀਂ ਭਾਤਾ, ਸੋਨਾ ਨਹੀਂ, ਖਾਣਾ ਨਹੀਂ, ਪੀਣਾ ਨਹੀਂ ਭਾਤਾ। ਉਹਨਾਂ ਨੇ ਕਿਹਾ ਕਿ ਮੇਰਾ ਭਰਾ ਮੈਦਾਨੇ ਜੰਗ ਵਿੱਚ ਮੇਰੇ ਸਾਹਮਣੇ ਸ਼ਹੀਦ ਹੋ ਗਿਆ ਤੇ ਮੈਂ ਹੁਣ ਜੰਗ ਦੇ ਮੈਦਾਨ ਵਿੱਚ ਜਾਣਾ ਚਾਹੁੰਦਾ ਹਾਂ, ਕਿਉਂਕਿ ਮੈਨੂੰ ਹੁਣ ਦੁਨੀਆ ਦੀ ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ। ਇਹ ਸੁਣ ਕੇ ਕਲਗੀਧਰ ਪਾਤਸ਼ਾਹ ਕਹਿੰਦੇ ਹਨ, ਕੁਰਬਾਨ ਪਿਸਰ, ਤੁਹਾਨੂੰ ਕਹਿਣਾ ਨਹੀਂ ਪਿਆ, ਤੁਸੀਂ ਖੁਦ ਜੰਗ ਦੇ ਮੈਦਾਨ ਵਿੱਚ ਜਾਣ ਲਈ ਆਏ ਹੋ। ਕੁਰਬਾਨ ਪਿਦਰ, ਰਣ ਸੇ ਮੁਝੇ ਇਨਕਾਰ ਨਹੀਂ ਹੈ। ਭਾਵ ਜੁਝਾਰ ਸਿੰਘ, ਮੈਨੂੰ ਖੁਸ਼ੀ ਹੈ ਕਿ ਜੰਗ ਦੇ ਮੈਦਾਨ ਵਿੱਚ ਜਾਣ ਲਈ ਤੁਹਾਨੂੰ ਕਹਿਣਾ ਨਹੀਂ ਪਿਆ।
ਪਰ ਕੁਝ ਸਵਾਲ ਤੁਹਾਨੂੰ ਪੁੱਛਣੇ ਹਨ। ਤੁਹਾਡੀ ਉਮਰ ਅਜੇ ਛੋਟੀ ਹੈ ਅਤੇ ਅਜੀਤ ਸਿੰਘ ਜੰਗ ਦੇ ਮੈਦਾਨ ਵਿੱਚ ਜੂਝ ਚੁੱਕੇ ਸਨ ਅਤੇ ਤੁਸੀਂ ਅਜੇ ਮੈਦਾਨੇ ਜੰਗ ਵਿੱਚ ਜੂਝ ਕੇ ਨਹੀਂ ਵੇਖਿਆ। ਅਸੀਂ ਤੁਹਾਨੂੰ ਤਲਵਾਰ ਚਲਾਉਂਦਿਆਂ ਦੇਖਿਆ ਹੀ ਨਹੀਂ, ਤੁਸੀਂ ਲੜੋਗੇ ਕਿਵੇਂ? ਤੁਹਾਡਾ ਕੋਮਲ ਸਰੀਰ ਅਜੇ ਤਿੱਖੇ ਤੀਰਾਂ ਦੀਆਂ ਨੋਕਾਂ ਦੇ ਕਾਬਲ ਨਹੀਂ ਲੱਗਦਾ। ਪਰ ਫੇਰ ਵੀ ਅਗਰ ਤੁਸੀਂ ਜਾਣਾ ਹੈ ਤਾਂ ਇੱਕ ਗੱਲ ਯਾਦ ਰੱਖਣਾ, ਜਦੋਂ ਤੀਰ ਕਲੇਜੇ ਵਿੱਚ ਵੱਜੇ ਤਾਂ ਸੀ ਨਹੀਂ ਕਰਨਾ। ਉਫ ਮੂੰਹ ਸੇ ਮੇਰੀ ਜਾਨ ਕਭੀ ਨਾ ਉਚਰਨਾ। ਜਦੋਂ ਤੇਗ ਦਾ ਵਾਰ ਗਰਦਨ ਤੇ ਹੋਵੇਗਾ, ਉਦੋਂ ਉਫ ਨਹੀਂ ਕਰਨੀ। ਬਾਬਾ ਜੁਝਾਰ ਸਿੰਘ ਕਹਿੰਦੇ ਹਨ, ਲੜਨਾ ਨਹੀਂ ਤੋ ਯੁੱਧ ਮੇਂ ਮਰਨਾ ਤੋ ਆਤਾ ਹੈ। ਭਾਵ ਸਾਨੂੰ ਅਜੀਤ ਸਿੰਘ ਵਾਂਗ ਲੜਨਾ ਨਹੀਂ ਤੇ ਮਰਨਾ ਤਾਂ ਆਉਂਦਾ ਹੈ। ਖੁਦ ਗਰਦਨ ਤੇਗ ਤੇ ਰੱਖਣੀ ਤਾਂ ਆਉਂਦੀ ਹੈ। ਭਾਵ ਸ਼ਹਾਦਤ ਦਾ ਜਾਮ ਤਾਂ ਪੀ ਸਕਦਾ ਹਾਂ। ਪਿਤਾ ਦਸ਼ਮੇਸ਼ ਕਹਿੰਦੇ ਹਨ, ਦੇਤੇ ਹੈਂ ਖੰਜਰ ਇਸੇ ਸ਼ਮਸ਼ੀਰ ਸਮਝਣਾ, ਨੇਜੇ ਕੀ ਜਗ੍ਹਾ ਤੁਮ ਦਾਦੇ ਕਾ ਤੀਰ ਸਮਝਣਾ। ਜ਼ਖਮ ਆਏ ਤੋ ਹੋਣਾ ਨਹੀਂ ਦਿਲਗੀਰ ਸਮਝਣਾ, ਜਿਤਨੇ ਮਰੇ ਇਸਸੇ ਉਨ੍ਹੇਂ ਬੇਪੀਰ ਸਮਝਣਾ। ਲੋ ਆਓ ਬੇਟਾ ਆਓ ਤੁਮੇਂ ਖੂਬ ਸਜਾ ਦੇਂ, ਛੋਟੀ ਸੀ ਤੇਗ ਛੋਟੀ ਸੀ ਕਲਗੀ ਸਜਾ ਦੇਂ। ਲੋ ਜਾਓ ਬੇਟਾ ਯੁੱਧ ਮੇਂ ਜੋ ਜੌਹਰ ਦਿਖਾਨਾ, ਰਹਿ ਜਾਏ ਦੁਸ਼ਮਣ ਔਰ ਦੰਗ ਜ਼ਮਾਨਾ। ਖ਼ਾਹਿਸ਼ ਹੈ ਤੁਮੇਂ ਤੇਗ ਚਲਾਤੇ ਹੁਏ ਦੇਖੇਂ, ਹਮ ਆਂਖ ਸੇ ਬਰਛੀ ਤੁਮੇਂ ਖਾਤੇ ਹੁਏ ਦੇਖੇਂ। ਜੰਗ ਦੇ ਮੈਦਾਨ ਵਿੱਚ ਸਾਹਿਬਜ਼ਾਦਾ ਜੁਝਾਰ ਸਿੰਘ ਚਾਰ ਸਿੰਘਾਂ ਦੇ ਜੱਥੇ ਨਾਲ ਉਤਰੇ। ਸਾਹਿਬਜ਼ਾਦੇ ਦੇ ਯੁੱਧ ਵਿੱਚ ਜੌਹਰ ਨੂੰ ਵੇਖਦਿਆਂ ਹੋਇਆਂ ਇੱਕ ਮੁਸਲਮਾਨ ਕਵੀ ਕਹਿੰਦਾ ਹੈ, ਦਸ ਬੀਸ ਕੋ ਜ਼ਖਮੀ ਕੀਆ, ਦਸ ਬੀਸ ਕੋ ਮਾਰਾ, ਇਸ ਏਕ ਨੇ ਇਸ ਜੰਗ ਮੇਂ ਇੱਕੀਸ ਕੋ ਮਾਰਾ। ਖਲਾਸ ਕੋ ਮਾਰਾ ਕਭੀ ਅਬਲੀਸ ਕੋ ਮਾਰਾ, ਗੁਲ ਮਚ ਗਿਆ ਅਦੂ ਮੇਂ ਇੱਕ ਪਿਸਰ ਨੇ ਚਾਲੀਸ ਕੋ ਮਾਰਾ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਲੜਦੇ ਲੜਦੇ ਜ਼ਖਮੀ ਹੋ ਗਏ। ਤੀਰਾਂ ਦੇ ਨਾਲ ਉਹਨਾਂ ਦਾ ਜਿਸਮ ਵਿੰਨ੍ਹਿਆ ਗਿਆ। ਜ਼ਖਮੀ ਹੋਏ ਜੁਝਾਰ ਸਿੰਘ ਬਾਬਾ ਅਜੀਤ ਸਿੰਘ ਜੀ ਦੇ ਲਾਗੇ ਪਹੁੰਚੇ। ਮੈਦਾਨੇ ਜੰਗ ਮੇਂ ਜਬ ਭਾਈ ਕਾ ਲਾਸ਼ਾ ਨਜ਼ਰ ਆਇਆ, ਘੋੜੀ ਸੇ ਵੋ ਮਾਸੂਮ ਪਿਸਰ ਫਿਰ ਉਤਰ ਆਇਆ। ਸਰ ਗੋਦ ਮੇਂ ਭਾਈ ਕਾ ਲੇਕੇ ਵੋ ਬੋਲੇ ਕੇ ਬੋਲੋ, ਇਸ ਖ਼ਾਬੇ ਗਿਰਾਂ ਮੇਂ ਕੁਛ ਹੁਸ਼ਿਆਰ ਤੋ ਹੋ ਲੋ। ਮਰਨੇ ਕੀ ਠਾਨੀ ਹੈ ਤੋ ਮਿਲਕੇ ਤੋ ਸੋ ਲੋ। ਭਾਈ ਅਗਰ ਤੁਮੇਂ ਗੰਜਿਸ਼ ਸ਼ਹੀਦੋਂ ਕੀ ਜਮੀ ਹੈ, ਤੋ ਹਮਨੇ ਭੀ ਮਰਨੇ ਕੀ ਠਾਨੀ ਹੈ। ਇਤਨੇ ਮੇਂ ਖੁਦੰਗ ਆ ਕੇ ਲਗਾ ਹਾਏ ਜਿਗਰ ਮੇਂ।
ਇੰਨੇ ਚਿਰ ਵਿੱਚ ਇੱਕ ਤੀਰ ਕਲੇਜੇ ਵਿੱਚ ਵੱਜਾ, ਜਿਵੇਂ ਗੁਲਾਬ ਦੇ ਫੁੱਲ ਵਿੱਚੋਂ ਕੰਡਾ ਲੰਘ ਜਾਂਦਾ ਹੈ। ਬਾਬਾ ਜੁਝਾਰ ਸਿੰਘ ਵੀ ਚੱਕਰ ਖਾ ਕੇ ਆਪਣੇ ਭਰਾ ਉੱਪਰ ਡਿੱਗ ਗਏ। ਇਹ ਸਭ ਦੇਖ ਕੇ ਗੁਰੂ ਪਿਤਾ ਦੇ ਮੁਖ ਤੋਂ ਇਹ ਸ਼ਬਦ ਨਿਕਲੇ ਕਿ ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ। ਦੋਵੇਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਦਸ਼ਮੇਸ਼ ਪਿਤਾ ਮੈਦਾਨੇ ਜੰਗ ਵਿੱਚ ਜਾਣ ਦੀ ਤਿਆਰੀ ਕਰਨ ਲੱਗੇ। ਉਸ ਵੇਲੇ ਨੂੰ ਦਰਸਾਉਣ ਲਈ ਇੱਕ ਕਵੀ ਕੁਝ ਸ਼ਬਦਾਂ ਵਿੱਚ ਬਿਆਨ ਕਰਦਾ ਹੈ। ਆਇਆ ਰੋਹ ਵਿੱਚ ਪੁਤਲਾ ਸਰਬਲੋਹ ਦਾ, ਉਹਦੀ ਵੀਰਤਾ ਸ਼ਾਨ ਵਖਾਣ ਲੱਗੀ। ਤੀਰਾਂ ਉਹਦੀਆਂ ਨੇ ਗਿੱਠ ਗਿੱਠ ਜੀਭ ਕੱਢੀ, ਆਕੜ ਉਸ ਦੀ ਲੈਣ ਕਮਾਣ ਲੱਗੀ। ਸ਼ੂਕੀ ਵਾਂਗ ਦਮੂਹੀ ਦੇ ਤੇਗ ਉਹਦੀ, ਵੱਟ ਵਿੱਚ ਮਿਆਨ ਦੇ ਖਾਣ ਲੱਗੀ। ਨੀਲਾ ਹਿਣਕਿਆ, ਬਾਜ ਨੇ ਖੰਭ ਛੰਡੇ, ਧਰਤੀ ਕੰਬ ਕੇ ਹੋ ਹੈਰਾਨ ਲੱਗੀ। ਜਦੋਂ ਦਸ਼ਮੇਸ਼ ਪਿਤਾ ਜੰਗ ਦੇ ਮੈਦਾਨ ਲਈ ਤਿਆਰ ਹੋਣ ਲੱਗੇ ਤਾਂ ਭਾਈ ਤਾਨ ਸਿੰਘ ਅਤੇ ਭਾਈ ਦਇਆ ਸਿੰਘ ਜੀ ਨੇ ਉਹਨਾਂ ਨੂੰ ਜੰਗ ਦੇ ਮੈਦਾਨ ਵਿੱਚ ਜਾਣ ਤੋਂ ਰੋਕਣ ਦੀ ਬੇਨਤੀ ਕੀਤੀ, ਪਰ ਗੁਰੂ ਸਾਹਿਬ ਜੀ ਨੇ ਕਿਹਾ ਕਿ ਤੁਸੀਂ ਮੈਨੂੰ ਜੰਗ ਵਿੱਚ ਜਾਣ ਤੋਂ ਨਹੀਂ ਰੋਕ ਸਕਦੇ। ਉਹਨਾਂ ਨੇ ਕਿਹਾ ਕਿ ਮੈਦਾਨੇ ਜੰਗ ਵਿੱਚ ਮੈਂ ਵੀ ਜਾਵਾਂਗਾ, ਥੋੜ੍ਹੀ ਜਿਹੀ ਜ਼ਿੰਦਗੀ ਵਾਸਤੇ ਮੈਂ ਇੱਥੋਂ ਘੋੜਾ ਨਸਾ ਕੇ ਨੱਠ ਜਾਵਾਂ। ਜਿਨ੍ਹਾਂ ਜਾਨ ਤੱਕ ਮੇਰਾ ਸਾਥ ਦਿੱਤਾ, ਮੈਂ ਉਹ ਪੁੱਤ ਮਰਵਾ ਕੇ ਨੱਸ ਜਾਵਾਂ, ਏਦਾਂ ਨਹੀਂ ਹੋ ਸਕਦਾ। ਭਾਈ ਦਇਆ ਸਿੰਘ ਜੀ ਨੇ ਭਾਈ ਧਰਮ ਸਿੰਘ ਜੀ ਨੂੰ ਦੱਸਿਆ ਕਿ ਗੁਰੂ ਸਾਹਿਬ ਜੰਗ ਦੇ ਮੈਦਾਨ ਵਿੱਚ ਜਾਣ ਦੀ ਤਿਆਰੀ ਕਰ ਰਹੇ ਹਨ। ਉਹਨਾਂ ਦੀ ਬੇਨਤੀ ਕਰਨ ਦੇ ਬਾਵਜੂਦ ਗੁਰੂ ਸਾਹਿਬ ਜੀ ਨੇ ਰੁਕਣ ਤੋਂ ਮਨਾ ਕਰ ਦਿੱਤਾ। ਭਾਈ ਧਰਮ ਸਿੰਘ ਜੀ ਨੇ ਯਾਦ ਦਿਵਾਇਆ ਕਿ ਤੁਸੀਂ ਇਕੱਲੇ ਦੇ ਰੂਪ ਵਿੱਚ ਬੇਨਤੀ ਕੀਤੀ ਹੈ, ਜਦ ਕਿ ਤੁਹਾਨੂੰ ਯਾਦ ਹੈ ਕਿ ਅੰਮ੍ਰਿਤ ਛਕਾਉਣ ਵੇਲੇ ਗੁਰੂ ਸਾਹਿਬ ਜੀ ਨੇ ਕਿਹਾ ਸੀ, ਹਉ ਖਾਲਸੇ ਕੋ khalsa ਮੇਰੋ ਓਤ ਪੋਤ ਸਾਗਰ ਬੰਦੇਰੋ, khalsa ਮੇਰੋ ਪਿੰਡ ਪ੍ਰਾਣ, khalsa ਮੇਰੀ ਜਾਨ ਕੀ ਜਾਨ, khalsa ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, khalsa ਮੇਰੋ ਸੱਜਣ ਸੂਰਾ, khalsa ਮੇਰੋ ਸਤਿਗੁਰ ਪੂਰਾ। ਭਾਈ ਧਰਮ ਸਿੰਘ ਜੀ ਨੇ ਕਿਹਾ ਕਿ ਖਾਲਸੇ ਦਾ ਸੰਗਠਿਤ ਰੂਪ ਗੁਰੂ ਸਾਹਿਬ ਨੂੰ ਬੇਨਤੀ ਨਹੀਂ, ਹੁਕਮ ਕਰ ਸਕਦਾ ਹੈ। ਜਦੋਂ ਪੰਜ ਪਿਆਰਿਆਂ ਦੇ ਰੂਪ ਵਿੱਚ khalsa ਗੁਰੂ ਸਾਹਿਬ ਜੀ ਕੋਲ ਪਹੁੰਚੇ ਤਾਂ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਉਹ ਹੁਕਮ ਕਰਨ ਆਏ ਹਨ। ਗੁਰੂ ਸਾਹਿਬ ਜੀ ਨੇ ਕਿਹਾ, ਸਿਰ ਮੱਥੇ ਤੇ, ਮੈਨੂੰ ਇਹ ਹੁਕਮ ਕਰੋ ਕਿ ਮੈਂ ਜੰਗ ਦੇ ਮੈਦਾਨ ਵਿੱਚ ਜਾ ਕੇ ਦੁਸ਼ਮਣਾਂ ਨਾਲ ਲੜਦਾ ਸ਼ਹੀਦੀ ਪ੍ਰਾਪਤ ਕਰਾਂ। ਖਾਲਸੇ ਨੇ ਕਿਹਾ ਕਿ ਬੇਸ਼ੱਕ ਉਹ ਇੰਜ ਕਰ ਸਕਦੇ ਹਨ, ਪਰ khalsa ਕੌਮ ਦੇ ਭਵਿੱਖ ਦਾ ਚਿੰਤਨ ਕਰਦਾ ਹੈ। ਅਸੀਂ ਗੁਰੂ ਸਾਹਿਬ ਬਗੈਰ ਦੁਨੀਆ ਦਾ ਕੋਈ ਵੀ ਪਾਸਾ ਨਹੀਂ ਥੰਮ ਸਕਦੇ। ਅਸੀਂ ਸਾਰੇ ਰਲ ਕੇ ਇੱਕ ਗੁਰੂ ਗੋਬਿੰਦ ਸਿੰਘ ਪੈਦਾ ਨਹੀਂ ਕਰ ਸਕਦੇ, ਪਰ ਤੁਸੀਂ ਅੰਮ੍ਰਿਤ ਛਕਾ ਕੇ ਲੱਖਾਂ ਸਿੰਘ ਪੈਦਾ ਕਰ ਸਕਦੇ ਹੋ।
ਖਾਲਸੇ ਦਾ ਹੁਕਮ ਮੰਨਦਿਆਂ ਹੋਇਆਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਛੱਡਣ ਲਈ ਮੰਨ ਜਾਂਦੇ ਹਨ, ਪਰ ਉਸ ਤੋਂ ਪਹਿਲਾਂ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਕਲਗੀ ਅਤੇ ਪਹਿਰਾਵਾ ਦੇ ਕੇ ਤੀਰਾਂ ਦੀ ਵਰਖਾ ਕਰਦੇ ਰਹਿਣ ਦਾ ਹੁਕਮ ਦਿੰਦੇ ਹਨ ਅਤੇ ਕਹਿੰਦੇ ਹਨ ਕਿ ਆਜ਼ਾਦੀ ਦੀ ਜੰਗ ਜਾਰੀ ਰਹੇਗੀ।